ਤਮਾਮ ਪਾਰਟੀਆਂ ਕਿਹੜੀਆਂ ਰਹਿ ਗਈ? ਬਾਕੀ ਪਾਰਟੀਆਂ ਤਾਂ ਸਭ ਇੱਕ, ਉਹਨਾਂ ਦਾ ਤਾਂ ਗੱਠਜੋੜ ਹੋ ਗਿਆ। ਹੁਣ ਤਾਂ ਇੰਡੀਆ ਅਲਾਇੰਸ ਹੈ। ਇੱਥੇ ਜਿਹੜੀ ਵਿਰੋਧੀ ਧਿਰ ਸੀ ਤੇ ਸੱਤਾ ਪਾਰਟੀ ਦੋਨੋਂ ਹੀ ਇੱਕ ਹੋ ਗਏ। ਤੇ ਪਹਿਲੇ ਲੁਕੇ ਛੁਪੇ ਅਕਾਲੀ ਦਲ ਦੇ ਉੱਤੇ ਹਮਲੇ ਕਰਦੇ ਸੀ, ਭੰਡੀ ਪ੍ਰਚਾਰ ਕਰਦੇ ਸੀ, ਹੁਣ ਇਕੱਠੇ ਹੋ ਕੇ ਕਰਨਗੇ। ਇਹ ਤਾਂ ਪਹਿਲੇ ਹੀ ਇਕੱਠੇ ਸੀਗੇ, ਹੁਣ ਤਾਂ ਅਲਾਇੰਸ ਹੋ ਗਿਆ।
ਬੀਜੇਪੀ
ਹੈ ਤਾਂ ਕਾਂਗਰਸ ਚ ਹੀ ਨਾ, ਤਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋਇਆ ਪਿਆ ਹੈਗਾ। ਹੁਣ ਤਾਂ ਵਿਰੋਧੀ ਧਿਰ ਹੀ ਸਿਰਫ ਅਕਾਲੀ ਦਲ ਹੈ। ਪਹਿਲੇ ਵੀ ਸੀਗੀ, ਹੁਣ ਵੀ ਸੀਗੀ। ਅਕਾਲੀ ਦਲ ਹੀ ਬੀਐਸਪੀ ਦੇ ਨਾਲ ਅਲਾਇੰਸ ਹੈਗੀ, ਕਿਹੜੇ ਵੱਲ ਜਾਊਗੀ? ਸਾਡੀ ਅਲਾਇੰਸ ਆਲਰੇਡੀ ਬਣੀ ਹੋਈ ਹੈ। ਇਹ ਵੱਡੀ ਗੱਲਾਂ ਹੈਗੀਆਂ, ਇਹ ਪਾਰਟੀਆਂ ਦੇ ਫੈਸਲੇ ਹੁੰਦੇ ਆ। ਹਾਂ, ਜਿਹਦੇ ਵਿੱਚ ਪੰਜਾਬ ਦਾ ਭਲਾ ਹੈਗਾ, ਪੰਜਾਬੀਆਂ ਦਾ ਭਲਾ ਹੈ, ਜਿਹਦੇ ਨਾਲ ਪੰਜਾਬ ਪ੍ਰੋਗਰੈਸ ਕਰਦਾ ਹੈ, ਉਹੋ ਜਿਹੇ ਅਲਾਇੰਸ ਹਮੇਸ਼ਾ welcome ਹੋਣਗੇ। ਲੇਕਿਨ ਕੱਲੇ ਸੀਟਾਂ ਦੀ ਲਾਲਚ ਕਰਕੇ ਜਾਂ ਸੱਤਾ ਦੀ ਲਾਲਚ ਕਰਕੇ ਨਾ ਝੂਠ ਮਾਰਨੇ, ਨਾ ਲਾਰੇ ਲਾਣੇ ਨੇ ਤੇ ਨਾ ਹੀ ਕੋਈ ਗੱਠਜੋੜ ਇਹਨਾਂ ਦੀ ਤਰ੍ਹਾਂ ਕਰਨਾ ਹੈ। ਜਿਹੜੇ ਇੰਡੀਆ ਅਲਾਇੰਸ ਇਕੱਠਾ ਇਸ ਕਰਕੇ ਨਹੀਂ ਹੋਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ, ਇਕੱਠੇ ਹੋ ਰਿਹਾ ਹੈ ਤਾਂ ਕਿ ਕੁਰਸੀ ਤਾਈਂ ਪਹੁੰਚ ਜਾਈਏ।